ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਇਸ ਨਿਊ ਵੀਡੀਓ ਤੇ ਇਸ ਚੈਨਲ ਦੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਜੀ ਤੇ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਦੇ ਇਸ ਵੀਡੀਓ ਦੀ ਸ਼ੁਰੂਆਤ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਕਿ ਜਿਹੜੀ ਮੈਂ ਵੀਡੀਓ ਪਾਈ ਸੀ ਕਿ ਪੇਟ 'ਚ ਪੁੱਤਰ ਹੋਣ ਦੀਆਂ ਕੀ ਨਿਸ਼ਾਨੀਆਂ ਹੁੰਦੀਆਂ ਨੇ, ਉਹ ਮੈਂ ਸਿਰਫ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਸੀ ਕਿ ਮੇਰਾ ਐਕਸਪੀਰੀਅੰਸ ਕੀ ਹੈਗਾ, ਕਿ ਮੈਂ ਕੁਛ ਇੱਦਾਂ ਦਾ ਨਹੀਂ ਕਿਹਾ ਹੈਗਾ ਹੈ ਨਾ ਕਿ ਬੇਟੀਆਂ ਨਾਲ ਬੇਟੇ ਨਾਲੋਂ ਬੇਟੀਆਂ ਮਾੜੀਆਂ ਹੁੰਦੀਆਂ ਨੇ ਜਾਂ ਹੈ ਨਾ ਬੇਟਾ ਹੀ ਵਧੀਆ ਹੁੰਦਾ ਹੈਗਾ ਹੈ ਨਾ, ਜਾਂ ਕੁੜੀਆਂ ਮੁੰਡਿਆਂ ਨਾਲੋਂ ਘੱਟ ਨੇਗੀਆਂ। ਇੱਦਾਂ ਮੈਂ ਕੁਛ ਨਹੀਂ ਸ਼ੇਅਰ ਕੀਤਾ ਉਸ ਦੇ ਵਿੱਚ। ਅਤੇ ਮੇਰੇ ਖੁਦ ਦੇ ਵੀ ਪਹਿਲਾਂ ਬੇਟੀ ਸੀਗੀ ਅਤੇ 6 ਸਾਲ ਦੀ ਮੇਰੀ ਗੁੜੀਆ ਅਤੇ ਹੁਣ ਸੈਕਿੰਡ ਟਾਈਮ ਮੈਨੂੰ ਬੇਟਾ ਹੋਇਆ। ਅਤੇ ਇਸ ਤਰ੍ਹਾਂ ਦਾ ਮੈਂ ਕੁਛ ਨਹੀਂ ਵੀਰੇ ਉਸ ਵੀਡੀਓ ਦੇ ਵਿੱਚ ਕਿਹਾ, ਪਰ ਫਿਰ ਵੀ ਹੈ ਨਾ ਕਈ ਕਮੈਂਟ ਕਰ ਰਹੇ ਨੇ ਕਿ ਤੁਸੀਂ ਵੀ ਇੱਕ ਕੁੜੀ ਹੋ, ਤੁਸੀਂ ਇੱਦਾਂ ਦੀ ਵੀਡੀਓ ਸ਼ੇਅਰ ਕੀਤੀ ਹੈ, ਹੈ ਨਾ, ਤੁਹਾਡੀ ਮਾਂ ਨੇ ਤੁਹਾਨੂੰ ਨਾ ਜੰਮਿਆ ਹੁੰਦਾ, ਐਵੇਂ ਐਵੇਂ ਬਹੁਤ ਸਾਰੇ ਕਮੈਂਟ ਆਏ ਨੇ, ਬੈਡ ਕਮੈਂਟ ਉਸ ਵੀਡੀਓ 'ਤੇ ਮੇਰੀ 'ਤੇ। ਅਤੇ ਵੀਰੇ ਮੈਂ ਇੱਦਾਂ ਦਾ ਕੁਛ ਨਹੀਂ ਕਿਹਾ ਹੈਗਾ, ਠੀਕ ਹੈ ਜੀ। ਮੇਰੇ ਭਰਾ ਦੇ ਸਿਰਫ 2 ਬੇਟੀਆਂ ਨੇ, ਉਹਨਾਂ ਨੇ ਬੇਟੀਆਂ ਹੀ ਮਤਲਬ ਕਿ ਬੇਟਿਆਂ ਦੇ ਬਰਾਬਰ ਰੱਖੀਆਂ ਨੇਗੀਆਂ ਅਤੇ ਇੱਦਾਂ ਦੀ ਸਾਡੀ ਸੋਚ ਨਹੀਂ ਹੈਗੀ। ਅਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਉਹਦੀ ਸ਼ੁਰੂਆਤ ਕਰਦੇ ਆਂਗੇ ਕਿ ਮੈਂ ਪਹਿਲਾਂ ਮੇਰੀ ਬੇਟੀ ਸੀ, ਉਹ ਮੈਂ ਵਾਹਿਗੁਰੂ ਤੋਂ ਮੰਗ ਕੇ ਲਈ ਸੀ, ਠੀਕ ਹੈ ਜੀ, ਕਿ ਫਸਟ ਟਾਈਮ ਮੈਨੂੰ ਬੇਟੀ ਹੋਵੇ। ਅਤੇ ਸੈਕਿੰਡ ਟਾਈਮ ਮੈਂ ਬੇਟੇ ਦੇ ਟਾਈਮ 'ਤੇ ਜਦੋਂ ਮੈਨੂੰ Pragnacy ਸੀ ਤਾਂ ਮੈਂ ਕੀ ਚੀਜ਼ਾਂ ਸੀ ਜਿਹੜੀਆਂ ਮੈਂ ਫੋਲੋ ਕੀਤੀਆਂ ਸੀਗੀਆਂ ਹੈ ਨਾ, ਕੀ ਮੈਂ ਮਾਨ ਮਰਿਆਦਾ ਰੱਖੀਆਂ ਸੀਗੀਆਂ ਕਿ ਮੈਨੂੰ ਬੇਟਾ ਹੋਵੇ, ਹੈ ਨਾ ਜੀ। ਆਪਾਂ ਨਹੀਂ ਕਹਿੰਦੇ ਹੈ ਨਾ ਕਿ 100% ਇਹ ਵੀ ਸੱਚ ਹੈਗੀ ਗੱਲ, ਬਟ ਮੈਂ ਆਪਦਾ ਤੁਹਾਨੂੰ ਦੱਸ ਰਹੀ ਹਾਂ ਆਪਣੀ ਸਟੋਰੀ ਕਿ ਮੈਂ ਕੀ ਚੀਜ਼ਾਂ ਸੀ ਜਿਹੜੀਆਂ ਫੋਲੋ ਕੀਤੀਆਂ। ਅਤੇ ਚਲੋ ਹੈ ਨਾ ਮੈਨੂੰ ਬੇਟਾ ਹੋਇਆ, ਮੈਨੂੰ ਲੱਗਦਾ ਕਿ ਕੁਛ ਕੁ ਹੱਦ ਤੱਕ ਇਹ ਸੱਚ ਨੇਗੀਆਂ, ਜੇ ਆਪਾਂ ਇਹਨਾਂ ਨੂੰ ਫੋਲੋ ਕਰਾਂਗੇ ਤਾਂ ਬੇਟਾ ਹੋ ਸਕਦਾ ਹੈਗਾ। ਅਤੇ ਪਰ ਹੈ ਨਾ ਮੈਂ ਇਸ ਵੀਡੀਓ 'ਚ ਇਹ ਨਹੀਂ ਕਹਿ ਰਹੀ ਕਿ ਸੱਚੀ ਹੀ ਤੁਹਾਨੂੰ ਬੇਟਾ ਹੋਊਗਾ, ਕਿ ਇਹ ਵਾਹਿਗੁਰੂ ਦੇ ਰੰਗ ਹੁੰਦੇ ਨੇ ਹੈ ਨਾ ਜੀ, ਬੇਟਾ ਬੇਟੀ ਦੇ ਨਾ। ਅਤੇ ਪਰ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੂੰਗੀ ਕਿ ਮੈਂ ਕੀ ਕੀ ਚੀਜ਼ਾਂ ਦਾ ਜਿਹੜਾ ਪਰਹੇਜ਼ ਰੱਖਿਆ ਸੀਗਾ ਨਾ, ਕੀ ਕੀ ਚੀਜ਼ਾਂ ਮੈਂ ਫੋਲੋ ਕਰੀਆਂ ਸੀਗੀਆਂ। ਅਤੇ ਫਸਟ ਤਾਂ ਵੀਰੇ ਮੈਂ ਗੁਰਦੁਆਰਾ ਸੱਚੀ ਮੰਜੀ ਸਾਹਿਬ ਹੈ ਸਾਡੇ ਨੇੜੇ ਗੁਰਦੁਆਰਾ, ਸੈਦੇ ਵਾਲੇ ਪਿੰਡ ਦੇ ਵਿੱਚ ਹੈ ਗੁਰਦੁਆਰਾ, ਗੁਰਦੁਆਰਾ ਸੱਚੀ ਮੰਜੀ ਸਾਹਿਬ, ਗੁਰੂ ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਦਾ ਗੁਰਦੁਆਰਾ ਸਾਹਿਬ ਹੈ। ਉੱਥੇ ਅਸੀਂ ਅਰਦਾਸ ਕਰਵਾ ਕੇ ਆਉਂਦੇ ਸੀ ਜੀ। ਆਏ ਸੋਮਵਾਰ ਅਸੀਂ ਅਰਦਾਸ ਕਰਵਾਉਣੀ ਹੁੰਦੀ ਸੀ ਅਤੇ ਜਾਂਦੇ ਅਸੀਂ ਵੀਰੇ ਬਹੁਤ ਟਾਈਮ ਤੋਂ, ਮਤਲਬ ਕਿ ਸਾਨੂੰ 3 ਕੁ ਸਾਲ ਹੋ ਗਏ ਲਗਾਤਾਰ ਜਾਂਦੇ ਨੂੰ, ਆਏ ਸੋਮਵਾਰ ਅਸੀਂ ਜਾਣਾ ਹੁੰਦਾ। ਪਰ ਜੇ ਕੋਈ ਬਾਹਲੀ ਵੀ ਮਜਬੂਰੀ ਹੁੰਦੀ ਹੈ ਤਾਂ ਸਾਥੋਂ ਨਹੀਂ ਵੀ ਜਾਇਆ ਜਾਂਦਾ ਅਤੇ ਅਸੀਂ ਸੋਮਵਾਰ ਜਾਣਾ ਹੀ ਜਾਣਾ ਹੁੰਦਾ। ਮੇਰੇ ਹਸਬੈਂਡ ਬਿਮਾਰ ਹੋ ਗਏ ਸੀ, ਉਹਨਾਂ ਨੂੰ ਕੁਛ ਲਾ ਲਓ ਵੀ ਇੱਦਾਂ ਬਿਮਾਰ ਹੋਏ ਸੀ ਕਿ ਵੀ ਡਾਕਟਰ ਨਾਲੋਂ ਵੀ ਇਲਾਜ ਨਾਲੋਂ ਹੈ ਨਾ ਦੁਆ ਜ਼ਿਆਦਾ ਲੱਗਣੀ ਸੀ ਉਹਨਾਂ ਨੂੰ, ਤਾਂ ਕਰਕੇ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਸੀਗੇ। ਤਾਂ ਵਾਹਿਗੁਰੂ ਨੇ ਸਾਡੀ ਬਾਂਹ ਫੜੀ ਸੀਗੀ ਵਧੀਆ, ਮਤਲਬ ਸਾਨੂੰ ਵਾਹਿਗੁਰੂ ਨੇ ਮਿਹਰ ਭਰਿਆ ਹੱਥ ਰੱਖਿਆ ਸੀ ਸਿਰ 'ਤੇ। ਤੇ ਉਦੋਂ ਤੋਂ ਅਸੀਂ ਜਾਂਦੇ ਹੈਗੇ ਉੱਥੇ, ਉੱਥੇ ਮੈਂ ਅਰਦਾਸ ਕਰਵਾ ਕੇ ਆਉਂਦੀ ਸੀ ਆਏ ਸੋਮਵਾਰ ਕਿ ਸਾਨੂੰ ਵਾਹਿਗੁਰੂ ਜੀ Putar prapti ਹੋਵੇ, ਹੈ ਨਾ ਜੀ। ਤੇ ਉੱਥੇ ਆਏ ਸੋਮਵਾਰ ਅਸੀਂ ਅਰਦਾਸ ਕਰਵਾਉਣੀ ਹੁੰਦੀ ਸੀਗੀ। ਤੇ ਪਹਿਲਾਂ ਤਾਂ ਮੈਂ ਇਹ ਜ਼ਰੂਰ ਦੱਸਣਾ ਚਾਹੂੰਗੀ, ਸ਼ੇਅਰ ਕਰਨਾ ਚਾਹੂੰਗੀ ਤੁਹਾਡੇ ਨਾਲ ਕਿ ਵਾਹਿਗੁਰੂ ਅੱਗੇ ਅਰਦਾਸ ਹੈ ਜਿਹੜੀ ਉਹ ਬਹੁਤ ਜ਼ਰੂਰੀ ਹੈ ਜੀ। ਤੇ ਅਰਦਾਸ ਦੇ ਨਾਲ ਨਾਲ ਸ਼ੁਕਰਾਨਾ ਵੀ ਬਹੁਤ ਜ਼ਰੂਰੀ ਹੈ ਕਿ ਜੋ ਕੁਛ ਦਿੱਤਾ ਆਪਾਂ ਨੂੰ ਨਾ ਉਹ ਵੀ ਬਹੁਤ ਹੈਗਾ। ਤੇ ਦੂਜੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗੀ ਕਿ ਮੈਂ Pragnacy ਦੇ ਸਟਾਰਟਿੰਗ ਦੇ ਵਿੱਚ ਹੀ ਆਪਣੇ ਰੂਮ ਦੇ ਵਿੱਚ ਹੈ ਨਾ ਜਿਹੜੇ ਕਾਕੂ ਦੀ ਫੋਟੋ ਲਾਈ ਸੀ ਮੁੰਡੇ ਦੀ। ਹੁਣ ਤੁਸੀਂ ਕਹੋਗੇ ਹੈ ਨਾ ਕੀ ਪਤਾ ਲੱਗਦਾ ਕਿ ਮੁੰਡਾ ਹੈ, ਮੁੰਡੇ ਦੀ ਫੋਟੋ ਹੈ। ਤਾਂ ਮੈਂ ਵੀਰੇ ਬਿਨਾਂ ਕੱਪੜਿਆਂ ਤੋਂ ਹੈ ਨਾ ਜਿਹੜਾ ਨੰਗਾ ਸੀਗਾ ਕਾਕਾ, ਉਹਦੀ ਮੈਂ ਫੋਟੋ ਲਾਈ ਸੀਗੀ ਆਪਣੇ ਕਮਰੇ ਦੇ ਵਿੱਚ। ਤੇ ਦੋ ਤਿੰਨ ਫੋਟੋਆਂ ਮੈਂ ਸਟਾਰਟਿੰਗ ਦੇ ਵਿੱਚ ਹੀ ਲਾ ਲਈਆਂ ਸੀਗੀਆਂ। ਤੇ ਜਦੋਂ ਮੈਂ ਸੁਬਾਹ ਉੱਠਣਾ ਹੁੰਦਾ ਸੀ ਤਾਂ ਮੈਂ ਉਹ ਫੋਟੋ ਨੂੰ ਦੇਖਦੀ ਸੀਗੀ। ਵੈਸੇ ਵੀ ਮੈਂ ਵੀ ਮਤਲਬ ਜਿਹੜੀ ਜਗ੍ਹਾ 'ਤੇ ਮੈਂ ਬਹਿੰਦੀ ਸੀ ਨਾ, ਜ਼ਿਆਦਾਤਰ ਮੈਂ ਆਪਣੇ ਬੈੱਡ 'ਤੇ ਬਹਿੰਦੀ ਸੀਗੀ ਆਪਣੇ ਰੂਮ ਦੇ ਵਿੱਚ, ਉੱਥੇ ਮੈਂ ਸਾਹਮਣੇ ਉਹ ਫੋਟੋਆਂ ਲਾਈਆਂ ਹੋਈਆਂ ਸੀਗੀਆਂ, ਠੀਕ ਹੈ ਜੀ। ਤੇ ਸ਼ੁਰੂ ਤੋਂ ਹੈ ਨਾ ਕਹਿੰਦੀਆਂ ਨੇ ਮਾਤਾ, ਲੇਡੀਜ਼ ਆਪਣੀਆਂ ਕਹਿੰਦੀਆਂ ਨੇ, ਮੰਮੀਆਂ ਹੈ ਨਾ, ਕਿ ਆਪਾਂ ਜਿੱਦਾਂ ਦਾ ਚਿਹਰਾ ਜ਼ਿਆਦਾ ਦੇਖਦੇ ਹਾਂ ਨਾ ਉੱਦਾਂ ਦਾ ਚਿਹਰਾ ਬਣਦਾ ਹੈਗਾ ਹੈ ਨਾ। ਆਪਾਂ ਤਾਂ ਫਿਰ ਕਾਕੂ ਦੀ ਫੋਟੋ ਲਾਈ ਸੀਗੀ, ਮੈਂ ਉਹ ਦੇਖਦੀ ਹੁੰਦੀ ਸੀਗੀ। ਤੇ ਕਈ ਸਾਡੀ ਰਿਸ਼ਤੇਦਾਰੀਆਂ 'ਚ ਵੀ ਇਹ ਗੱਲ ਸੱਚ ਹੋਈ ਹੈ ਕਿ ਜਿਹੜੀ ਬੇਟੇ ਮੁੰਡੇ ਦੀ ਫੋਟੋ ਲਾਉਣ ਨਾਲ ਕਿ ਮੁੰਡਾ ਪੈਦਾ ਹੁੰਦਾ ਹੈਗਾ, ਠੀਕ ਹੈ ਜੀ। ਤੇ ਸੈਕਿੰਡ ਆਪਣਾ ਇਹ ਸੀਗਾ। ਤੇ ਗਰਮੀ ਬਹੁਤ ਆ ਰਹੀ ਹੈ, ਪੱਖਾ ਲਾ ਨਹੀਂ ਸਕਦੇ ਤਾਂ ਫਿਰ ਆਵਾਜ਼ ਨਹੀਂ ਕਲੀਅਰ ਆਉਂਦੀ ਹੈਗੀ। ਤੇ ਆਪਣਾ ਫਿਰ ਥਰਡ 'ਤੇ ਜਾਂਦੇ ਹਾਂ ਹੈ ਨਾ ਜੀ, ਜਿਹੜਾ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਫਲ ਪਵਾਇਆ ਸੀਗਾ, ਉੱਥੇ ਹੀ ਗੁਰਦੁਆਰਾ ਸੈਦੇ ਵਾਲੇ, ਤੇ ਉੱਥੇ ਫਲ ਪਾਇਆ ਸੀ ਜੀ। ਉਹ ਉੱਥੇ ਫਲ ਮੈਨੂੰ ਐਪਲ ਲੈ ਕੇ ਗਏ ਸੀ ਅਸੀਂ, ਐਪਲ ਦਾ ਫਲ ਜਿਹੜਾ ਆਪਣੀ ਝੋਲੀ ਦੇ ਵਿੱਚ ਪਾਇਆ ਸੀ ਮੇਰੀ 'ਚ। ਤਾਂ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਐਪਲ ਹੈ ਕੱਟ ਕੇ ਨਹੀਂ ਸੀ ਖਾਣਾ ਹੈ ਨਾ, ਤੇ ਨਾ ਹੀ ਛੱਡਣਾ ਸੀਗਾ, ਸਾਰੇ ਦਾ ਸਾਰਾ ਖਾਣਾ ਸੀ। ਜਿਹੜੀ ਐਪਲ ਦੀ ਡੰਡੀ ਹੁੰਦੀ ਆ ਉਹ ਵੀ ਖਾਣੀ ਸੀ, ਬੀਜ ਹੁੰਦੇ ਨੇ ਉਹਦੇ ਵਿੱਚ ਉਹ ਵੀ ਖਾਣੇ ਸੀ ਆਪਾਂ ਨੇ। ਤੇ ਉਹ ਡਾਇਰੈਕਟ ਮੈਂ ਸਾਰਾ ਵੀ ਮਤਲਬ ਖਾਧਾ ਸੀਗਾ, ਕੱਟ ਕੇ ਨਹੀਂ ਸੀ ਖਾਧਾ ਤੇ ਨਾ ਹੀ ਛੱਡਿਆ ਸੀਗਾ, ਤੇ ਸਾਰਾ ਖਾਧਾ ਸੀ। ਤੇ ਉਸ ਤੋਂ ਬਾਅਦ ਜੀ ਮੈਂ ਇਸ ਚੀਜ਼ ਨੂੰ ਸੋਚਦੇ ਹੋਏ ਹੈ ਨਾ, ਮੈਂ ਖੁਦ ਆਪਣੇ ਵੱਲੋਂ ਹੀ ਹੈ ਨਾ ਆਪਣੇ ਦਿਮਾਗ ਦੇ ਵਿੱਚ ਇਹ ਗੱਲ ਰੱਖੀ ਕਿ ਜੇ ਉਹਨਾਂ ਨੇ ਮਨਾ ਕੀਤਾ ਨਾ ਫਲ ਨੂੰ, ਵੀ ਫਲ ਨੂੰ ਕੱਟ ਕੇ ਨਹੀਂ ਖਾਣਾ ਹੈ ਨਾ, ਤਾਂ ਫਿਰ ਵੀ ਮੈਂ ਘਰੇ ਵੀ ਫਲ ਨੂੰ ਕੱਟ ਕੇ ਨਹੀਂ ਖਾਣਾ ਹੈਗਾ ਗਾ। ਤਾਂ ਮੈਂ ਆਪਣੀ Pragnacy ਦੇ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜਿਹੜਾ ਵੀ ਕੋਈ ਵੀ ਫਰੂਟ ਖਾਂਦੀ ਸੀਗੀ ਹੈ ਨਾ, ਉਹ ਮੈਂ ਕੱਟ ਕੇ ਨਹੀਂ ਸੀ ਖਾਂਦੀ। ਤੇ ਇੱਕ ਗੱਲ ਹੋਰ ਕਿ ਕਈ ਫਰੂਟ ਇੱਦਾਂ ਦੇ ਨੇ ਹੈ ਨਾ ਜਿਹੜੇ ਕੱਟ ਕੇ ਹੀ ਖਾਧੇ ਜਾਂਦੇ ਨੇ, ਕੱਟੇ ਬਿਨਾਂ ਖਾਧੇ ਨਹੀਂ ਜਾਂਦੇ ਹੈ ਨਾ, ਜਿਵੇਂ ਕਿ ਪਪਾਇਆ ਹੋ ਗਿਆ, ਉਹ ਕੱਟੇ ਬਿਨਾਂ ਖਾਧਾ ਨਹੀਂ ਜਾਂਦਾ ਹੈਗਾ ਗਾ। ਤੇ ਹੋਰ ਵੀ ਬਹੁਤ ਸਾਰੇ ਫਰੂਟ ਨੇਗੇ। ਤਾਂ ਮੈਂ ਇੱਦਾਂ ਦੇ ਫਰੂਟ ਖਾਂਦੀ ਹੁੰਦੀ ਸੀ ਕਿ ਜਿਹੜੇ ਕੱਟ ਕੇ ਨਾ ਖਾਧੇ ਜਾਣ, ਕਿ ਐਪਲ ਹੈ, ਐਪਲ ਮੈਂ ਖਾ ਸਕਦੀ ਸੀ ਹੈ ਨਾ ਜੀ। ਤੇ ਸੋ ਇਹ ਸੀਗੇ ਹੈ ਨਾ ਰੂਲ ਸੀਗੇ ਜਿਹੜੇ ਮੈਂ ਫੋਲੋ ਕੀਤੇ ਸੀਗੇ। ਤੇ ਇੱਕ ਹੋਰ ਹੈ ਜੀ, ਚੌਥਾ ਜਿਹੜਾ ਸੀਗਾ ਉਹ ਸੀਗਾ ਕਿ ਮੈਂ ਜਿੰਨਾ ਟਾਈਮ ਮੈਂ ਅਰਦਾਸ ਕਰਵਾਈ, ਮੈਨੂੰ ਪ੍ਰੈਗਨੈਂਸੀ ਰਹੀ, ਪਹਿਲੇ ਮੈਂ ਖਾ ਲੈਂਦੀ ਸੀ ਆਪਣੀ ਪ੍ਰੈਗਨੈਂਸੀ ਤੋਂ ਪਹਿਲੇ ਨੋਨ ਵੈਜ ਚੀਜ਼ਾਂ ਸੀ ਜਿਹੜੀਆਂ, ਉਹ ਮੈਂ ਪਹਿਲੇ ਖਾ ਲੈਂਦੀ ਸੀਗੀ। ਤੇ ਬਟ ਮੈਂ ਪ੍ਰੈਗਨੈਂਸੀ ਦੀ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਕੋਈ ਵੀ ਨੋਨ ਵੈਜ ਚੀਜ਼, ਜਿਵੇਂ ਕਿ ਐਗ ਹੋ ਗਿਆ ਹੈ ਨਾ, ਅਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੋਨ ਵੈਜ, ਮੈਂ ਇੱਦਾਂ ਦਾ ਕੁਛ ਵੀ ਨਹੀਂ ਖਾਧਾ ਹੈਗਾ। ਕਿ ਜਦੋਂ ਮੈਂ ਬਾਹਰ ਜਾਂਦੀ ਸੀ ਉਦੋਂ ਵੀ ਮੈਂ ਬਹੁਤ ਧਿਆਨ ਰੱਖਦੀ ਸੀ ਕਿ ਹੈ ਨਾ ਕਿਸੇ ਚੀਜ਼ ਦੇ ਵਿੱਚ, ਜਿਵੇਂ ਕਿ ਆਪਾਂ ਰੈਸਟੋਰੈਂਟ ਵਗੈਰਾ ਜਾਂਦੇ ਹਾਂ ਨਾ ਕੁਛ ਖਾਣ ਵਾਸਤੇ, ਉਹਨਾਂ ਚੀਜ਼ਾਂ ਦੇ ਵਿੱਚ ਮਿਲਾਵਟ ਹੁੰਦੀ ਹੈ, ਐਗ ਵਗੈਰਾ ਪਾ ਦਿੰਦੇ ਨੇ ਉਹ, ਤਾਂ ਮੈਂ ਪੁੱਛ ਕੇ ਉਹਨਾਂ ਨੂੰ ਫੇਰ ਉਹ ਚੀਜ਼ ਖਾਂਦੀ ਹੁੰਦੀ ਸੀਗੀ ਅਤੇ ਬਹੁਤ ਧਿਆਨ ਰੱਖਦੀ ਸੀਗੀ। ਅਤੇ ਮੈਂ ਹੁਣ ਵੀ ਮੇਰੇ ਬੇਟਾ ਹੋ ਗਿਆ, 2 ਮਹੀਨਿਆਂ ਦਾ ਹੋ ਗਿਆ ਮੇਰਾ ਬੇਟਾ, ਅਤੇ ਹੁਣ ਵੀ ਮੈਂ ਇੱਦਾਂ ਦੀ ਕੋਈ ਚੀਜ਼ ਵੀ ਮਤਲਬ ਉਸ ਤੋਂ ਬਾਅਦ ਵੀ ਮੈਂ ਕੋਈ ਚੀਜ਼ ਨਹੀਂ ਖਾਧੀ ਹੈਗੀ ਅਤੇ ਸ਼ਾਇਦ ਮੈਂ ਖਾਵਾਂ ਵੀ ਨਾ ਕਦੇ ਨੋਨ ਵੈਜ। ਅਤੇ ਇਹ ਸੀਗੀ ਜੀ ਆਪਣੀ ਫੋਰਥ ਜਿਹੜੀ ਗੱਲ ਸੀਗੀ ਆਪਾਂ ਫੋਲੋ ਕੀਤੀ ਸੀਗੀ। ਸੋ ਜਿਹੜੀਆਂ ਆਪਾਂ ਇਹ ਹੈ ਨਾ ਗੱਲਾਂ ਹੁੰਦੀਆਂ ਨੇ ਹੈ ਨਾ, ਪਿੰਡਾਂ ਦੇ ਵਿੱਚ ਜਿਹੜੀਆਂ ਲੇਡੀਜ਼ ਹੁੰਦੀਆਂ ਨੇ ਹੈ ਨਾ, ਜਦੋਂ ਆਪਾਂ ਕੋਈ ਚੀਜ਼ ਹੈ ਨਾ ਕਿਸੇ ਦੀ ਗੱਲ ਨੂੰ ਸੱਚ ਮੰਨਦੇ ਹਾਂ ਨਾ, ਕੋਈ ਕਹਿ ਦਿੰਦਾ ਕਿ ਤੁਸੀਂ ਐਂ ਨਾ ਕਰਿਓ ਤੁਹਾਡਾ ਮੁੰਡਾ ਹੋਊਗਾ ਹੈ ਨਾ, ਤੁਸੀਂ ਐਂ ਨਾ ਕਰਿਓ ਫਿਰ ਬੇਟਾ ਹੋਊਗਾ, ਤਾਂ ਆਪਾਂ ਉਹ ਰੱਖਦੇ ਹਾਂ, ਪਰਹੇਜ਼ ਜ਼ਰੂਰ ਰੱਖਦੇ ਹਾਂ। ਅਤੇ ਜੇਕਰ ਸੱਚੀ ਹੈ ਨਾ ਆਪਾਂ ਨੂੰ ਬੇਟਾ ਹੋ ਜਾਂਦਾ ਤਾਂ ਆਪਾਂ ਨੂੰ ਲੱਗਦਾ ਕੁਛ ਕੁ ਹੱਦ ਤੱਕ ਆਪਾਂ ਨੂੰ ਇਹ ਫੀਲ ਹੁੰਦਾ ਕਿ ਹਾਂ ਕਿ ਇਹ ਗੱਲ ਸੱਚ ਸੀਗੀ, ਤਾਂ ਕਰਕੇ ਮੈਨੂੰ ਜਿਹੜਾ ਵੀ ਮਤਲਬ ਬੇਟਾ ਹੋਇਆ ਹੈ ਨਾ, ਤਾਂ ਆਪਾਂ ਨੂੰ ਕਿਤੇ ਨਾ ਕਿਤੇ ਉਹਨਾਂ ਦੀ ਗੱਲ 'ਤੇ ਯਕੀਨ ਹੋ ਜਾਂਦਾ ਹੈਗਾ। ਅਤੇ ਇਹ ਸੀਗਾ ਮੇਰਾ ਜੀ ਕਿ ਜਿਹੜੀਆਂ ਮੈਂ ਗੱਲਾਂ ਸੀਗੀਆਂ ਫੋਲੋ ਕੀਤੀਆਂ ਸੀ। ਅਤੇ ਇੱਕ ਗੱਲ ਸੀ ਕਿ ਮੈਂ ਵਿਸ਼ਵਾਸ ਰੱਖਿਆ ਸੀ ਜੀ, ਜਿੱਥੇ ਅਸੀਂ ਅਰਦਾਸ ਕਰਵਾਉਂਦੇ ਸੀਗੇ ਵਾਹਿਗੁਰੂ 'ਤੇ ਬਹੁਤ ਹੀ ਯਕੀਨ ਸੀ ਮੈਨੂੰ ਬਹੁਤ ਵੱਡਾ ਕਿ ਪਰਮਾਤਮਾ ਨਾ ਅਰਦਾਸ ਬੇਨਤੀ ਜ਼ਰੂਰ ਸੁਣਨਗੇ। ਤਾਂ ਇਹ ਗੱਲ ਸੱਚੀਓ ਵਾਹਿਗੁਰੂ ਨੇ ਮਿਹਰ ਭਰੇ ਹੱਥ ਰੱਖਿਆ ਅਤੇ ਸੁਣੀ ਵਾਹਿਗੁਰੂ ਨੇ ਅਰਦਾਸ। ਅਤੇ ਚਲੋ ਜੀ, ਹਾਂ, ਆਪਣੀ ਇਸ ਵੀਡੀਓ ਦਾ ਹੁਣ ਆਪਾਂ ਕਰਦੇ ਹਾਂ ਐਂਡ। ਅਤੇ ਇਹਨਾਂ ਗੱਲਾਂ ਦਾ ਸੀ ਜਿਹੜਾ ਮੈਂ ਧਿਆਨ ਰੱਖਿਆ ਸੀਗਾ। ਅਤੇ ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਹੈ ਨਾ, ਜਿਹੜੇ ਤੁਹਾਡੇ ਰਿਲੇਟਿਵਸ ਲੇਡੀਜ਼ ਨੇਗੀਆਂ ਜਿਨ੍ਹਾਂ ਨੂੰ ਪ੍ਰੈਗਨੈਂਸੀ ਹੈ, ਅਤੇ ਸ਼ਾਇਦ ਕੁਛ ਹੈਲਪ ਹੋ ਜੇ ਹੈ ਨਾ। ਅਤੇ ਸੌਰੀ ਜੀ ਜੇ ਕੁਛ ਗਲਤ ਬੋਲਿਆ ਗਿਆ ਹੋਇਆ ਤਾਂ ਪਲੀਜ਼ ਮਾਫ ਕਰਨਾ। ਅਤੇ ਆਪਣੀ ਅੱਜ ਦੀ ਵੀਡੀਓ ਦਾ ਇੱਥੇ ਆਪਾਂ ਕਰਦੇ ਹਾਂ ਐਂਡ। ਅਤੇ ਸਬਸਕ੍ਰਾਈਬ ਕਰ ਲਿਓ ਜਿਹੜੇ ਨਿਊ ਆਏ ਨੇ ਇਸ ਵੀਡੀਓ ਰਾਹੀਂ। ਚਲੋ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ ਸੋਹਣੀ ਜੀ ਵੀਡੀਓ ਲੈ ਕੇ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਵਾਰ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।